ਆਵੇ ਨਾ ਹੰਕਾਰ, ਨਿਮਰਤਾ ਜਾਵੇ ਨਾ, ਤੱਤੀਆਂ ਠੰਡੀਆਂ ਸਹਿੰਦਿਆਂ ਜ਼ਿੰਦਗੀ ਗੁਜ਼ਰ ਜਾਏ।
G D R Day Boarding Public School Adarsh Nagar Phagwara ਦਾ ਸਾਲਾਨਾ ਸਮਾਗਮ ਜਸ਼ਨ ਉਮੰਗ ਦੋ ਹਜ਼ਾਰ ਚੌਵੀ ਦਾ ਆਗਾਜ਼ ਨਗਰ ਨਿਗਮ ਫਗਵਾੜਾ ਦੇ ਆਡੀਟੋਰੀਅਮ ਵਿੱਚ ਬੜੀ ਹੀ ਉਤਸ਼ਾਹ ਨਾਲ ਕੀਤਾ ਗਿਆ। ਪ੍ਰੋਗਰਾਮ ਦਾ ਉਦਘਾਟਨ ਬਹੁਤ ਹੀ ਪ੍ਰਸਿੱਧ ਸਕ੍ਰਿਪਟ ਲੇਖਕ ਅਤੇ ਫਿਲਮ ਨਿਰਮਾਤਾ ਨਿਰਦੇਸ਼ਕ ਜਸਵੀਰ ਗੁਣਾਚੌਰੀਆ ਨੇ ਕੀਤਾ। G D R Convent Senior Secondary School ਦੇ ਪ੍ਰਿੰਸੀਪਲ ਮੈਡਮ ਮਾਧਵੀ ਨੇ ਪ੍ਰੋਗਰਾਮ ਦੀ ਪ੍ਰਧਾਨਗੀ ਕੀਤੀ। ਇਸ ਮੌਕੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਕੈਂਥ ਨੇ ਵੀ ਮੁੱਖ ਮਹਿਮਾਨ ਵਜੋਂ ਭੂਮਿਕਾ ਨਿਭਾਈ। ਉਹਨਾਂ ਦੇ ਨਾਲ ਮਿਸ ਕੋਨਿਕਾ ਸਾਈ ਗੈਸਟ ਆਫ ਆਨਰ ਦੇ ਰੂਪ ਵਿੱਚ ਸ਼ਾਮਿਲ ਹੋਏ ਅਤੇ ਬਾਲੀਵੁੱਡ ਦੀ ਬਿਹਤਰੀਨ ਕਲਾਕਾਰਾ ਮੈਡਮ ਕੈਵਲਿਨ ਵੀ ਇਸ ਮੌਕੇ ਸਮਾਗਮ ਵਿੱਚ ਪੁੱਜੇ। ਵਿਦਿਆਰਥੀਆਂ ਵੱਲੋਂ ਵੱਖ-ਵੱਖ ਗਤੀਵਿਧੀਆਂ ਨਾਲ ਆਏ ਹੋਏ ਦਰਸ਼ਕਾਂ ਦਾ ਮਨ ਮੋਹ ਲਿਆ। ਇਸੇ ਦੌਰਾਨ ਸਰਦਾਰ ਭਗਤ ਸਿੰਘ ਦੇ ਜੀਵਨ ਤੇ ਆਧਾਰਿਤ ਕੋਰੀਓਗ੍ਰਾਫੀ ਵੀ ਪੇਸ਼ ਕੀਤੀ ਗਈ। ਇਸ ਮੌਕੇ ਬੱਚਿਆਂ ਵੱਲੋਂ ਪੇਸ਼ ਕੀਤੀ ਗਈ ਮੇਰੀ ਰਸ਼ਕੇ ਕਮਰ ਕੁਆਲੀ ਦਾ ਵੀ ਹਾਜ਼ਰੀਨ ਨੇ ਬੜਾ ਆਨੰਦ ਮਾਣਿਆ। ਇਸ ਪ੍ਰੋਗਰਾਮ ਵਿੱਚ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼, ਤੇਰਾਂ ਤੇਰਾਂ ਮਾਲ ਤੋਂ ਸੌਦੀ ਸਿੰਘ, ਅਭਿਨੇਤਰੀ ਤੇ ਗਾਇਕਾ ਕੈਵਲਿਨ, ਸਮਾਜ ਸੇਵਿਕਾ ਮੈਡਮ ਰਜਨੀ ਬਾਲਾ, ਮੈਨੇਜਰ ਇੰਡੀਅਨ ਬੈਂਕ ਅੰਜਲੀ ਹੰਸ, ਪ੍ਰਧਾਨ ਪੇਰੈਂਟ ਟੀਚਰ ਐਸੋਸੀਏਸ਼ਨ ਮੈਡਮ ਪ੍ਰੀਤੀ ਸ਼ਰਮਾ ਨੇ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ, ਜਿਨ੍ਹਾਂ ਨੂੰ ਸਕੂਲ ਵੱਲੋਂ ਮਹਿਲਾ ਸਸ਼ਕਤੀਕਰਨ ਪੁਰਸਕਾਰ ਨਾਲ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਇਸ ਦੇ ਨਾਲ ਹੀ ਪ੍ਰਸਿੱਧ ਸੰਗੀਤਕਾਰ ਅਤੇ ਲੇਖਕ ਦਿਲਬਹਾਰ ਸ਼ੌਕਤ, ਮੀਤ ਪ੍ਰਧਾਨ ਭਾਜਪਾ ਕਪੂਰਥਲਾ ਵਿਨਾਇਕ ਪ੍ਰਾਸ਼ਰ, ਪ੍ਰਸਿੱਧ ਗਾਇਕ ਜਰਨੈਲ ਸਿੰਘ ਦੁਸਾਂਝ, ਨਵਦੀਪ ਕੁਮਾਰ ਦੀਪਾ, ਪਲਵਿੰਦਰ ਦੁਸਾਂਝ, ਦਵਿੰਦਰ ਸ਼ਰਮਾ, ਕਰਨੈਲ ਸਿੰਘ, ਪ੍ਰਸਿੱਧ ਫਿਲਮ ਪ੍ਰਮੋਟਰ ਦਲਵੀਰ ਸਿੰਘ ਜੱਲੋਵਾਲੀਆ ਕੈਲਗਰੀ ਕੈਨੇਡਾ, ਵਿਜੇ ਸੋਨੀ, ਮੁਕੇਸ਼ ਸ਼ਰਮਾ, ਅਮਨਦੀਪ ਸ਼ਰਮਾ, ਰਵਿੰਦਰ ਕੁਮਾਰ ਆਨੰਦ ਨੇ ਵੀ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ, ਜਿਨ੍ਹਾਂ ਨੂੰ ਸਮਾਜ ਪ੍ਰਤੀ ਬਿਹਤਰੀਨ ਸੇਵਾਵਾਂ ਨਿਭਾਉਣ ਲਈ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲ ਟਰਾਂਸਪੋਰਟਰਾਂ ਲਖਵਿੰਦਰ ਸਿੰਘ, ਅਸ਼ੋਕ ਸ਼ਰਮਾ, ਮਨਵਿੰਦਰ ਸਿੰਘ, ਸੁਰਿੰਦਰ ਕੁਮਾਰ ਦਾ ਵੀ ਸਨਮਾਨ ਕੀਤਾ ਗਿਆ। ਗੀਤਕਾਰ, ਸਕ੍ਰਿਪਟ ਰਾਈਟਰ ਅਤੇ ਫਿਲਮ ਨਿਰਮਾਤਾ ਜਸਵੀਰ ਗੁਣਾਚੌਰੀਆ ਨੇ ਸਟੇਜ ਤੇ ਆਪਣੇ ਗੀਤ ਗਾ ਕੇ ਖੂਬ ਵਾਹਵਾਹੀ ਖੱਟੀ। ਇਸ ਮੌਕੇ ਆਪਣੇ ਸੰਬੋਧਨ ਵਿੱਚ ਪ੍ਰਿੰਸੀਪਲ ਮੈਡਮ ਮਾਧਵੀ ਨੇ ਦੱਸਿਆ ਕਿ ਜੀਡੀਆਰ ਸੰਸਥਾਵਾਂ ਬੱਚਿਆਂ ਨੂੰ ਵੱਖ-ਵੱਖ ਮੁਕਾਬਲਿਆਂ ਵਿੱਚ ਅੱਗੇ ਵਧਾਉਣ ਲਈ ਤਿਆਰ ਬਰ ਤਿਆਰ ਹਨ ਅਤੇ ਇਸ ਦੇ ਨਾਲ ਹੀ ਬੱਚਿਆਂ ਨੂੰ ਖੇਡਾਂ ਵਿੱਚ ਵੀ ਅੱਗੇ ਲਿਆਉਣ ਲਈ ਵਿਸ਼ੇਸ਼ ਤੌਰ ਤੇ ਮਿਹਨਤ ਕਰਵਾ ਰਹੀਆਂ ਹਨ। ਪੰਜਾਬੀ ਫਿਲਮਾਂ ਦੀ ਮਸ਼ਹੂਰ ਅਦਾਕਾਰਾ ਕੈਵਲਿਨ ਨੇ ਸਟੇਜ ਤੇ ਬੱਚਿਆਂ ਦੀ ਜੋਸ਼ ਭਰੀ ਪੇਸ਼ਕਾਰੀ ਲਈ ਪ੍ਰਸ਼ੰਸਾ ਕੀਤੀ। ਮਿਸ ਇੰਡੀਆ ਕੋਨਿਕਾ ਸਾਈ ਨੇ ਆਪਣੇ ਕਰੀਅਰ ਦੇ ਸਫ਼ਰ ਨੂੰ ਬੱਚਿਆਂ ਨਾਲ ਸਾਂਝਾ ਕੀਤਾ ਅਤੇ ਉਹਨਾਂ ਨੂੰ ਆਪਣੇ ਟੀਚੇ ਤੈਅ ਕਰਨ ਲਈ ਕਿਹਾ। ਸਕੂਲ ਦੇ ਪ੍ਰਧਾਨ ਧਰਮ ਸਿੰਘ ਨੇ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਆਏ ਮਹਿਮਾਨਾਂ ਅਤੇ ਮਾਪਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸਮਾਗਮ ਨੂੰ ਸੰਬੋਧਨ ਕਰਦਿਆਂ ਸਕੂਲ ਦੇ ਚੇਅਰਮੈਨ ਐਡਵੋਕੇਟ ਅਮਿਤ ਸ਼ਰਮਾ ਨੇ ਕਿਹਾ ਕਿ ਪ੍ਰੋਗਰਾਮ ਨੂੰ ਸਫਲ ਬਣਾਉਣ ਵਿੱਚ ਸਮੂਹ ਸਟਾਫ ਅਤੇ ਵਿਦਿਆਰਥੀਆਂ ਤੋਂ ਇਲਾਵਾ ਉਹਨਾਂ ਦੇ ਮਾਪਿਆਂ ਦਾ ਵੀ ਵਿਸ਼ੇਸ਼ ਯੋਗਦਾਨ ਪਾਇਆ ਹੈ।
ਉਹਨਾਂ ਕਿਹਾ ਕਿ ਜੀਡੀਆਰ ਦੇ ਸਾਰੇ ਵਿੱਦਿਅਕ ਅਦਾਰੇ ਵਿਦਿਆਰਥੀਆਂ ਨੂੰ ਸਹੀ ਅਤੇ ਮਿਆਰੀ ਸਿੱਖਿਆ ਪ੍ਰਦਾਨ ਕਰਨ ਦਾ ਉਪਰਾਲਾ ਕਰ ਰਹੇ ਹਨ, ਤਾਂ ਜੋ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਹੋ ਸਕੇ। ਇਸ ਮੌਕੇ ਵਿਦਿਆਰਥੀਆਂ ਦੇ ਮਾਪੇ, ਸਕੂਲ ਦੇ ਅਧਿਆਪਕ ਅਤੇ ਵੱਡੀ ਗਿਣਤੀ ਵਿੱਚ ਵਿਦਿਆਰਥੀ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel star Vijay ਸੱਚ ਦਾ ਪ੍ਰਤੀਕ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੱਕ ਪਹੁੰਚਦੀਆਂ ਰਹਿਣ।
नमस्कार जी, आज हम आए हैं जीडीआर स्कूल और मुझे इतना ज़्यादा अच्छा फील हो रहा है। मेरा इतना अच्छा welcome किया सर ने, मैम ने, thank you so much उसके लिए। और अ, इतनी एनर्जी है बच्चों में, मुझे तो मतलब I am really surprised। और अ, पंजाब वैसे हमारा बहुत कम आना होता है, तो मैं स्पेशली सर और अपने मैम के लिए यहाँ पे आई हूँ। एक्चुअली मेरा खुद का एक्सपीरियंस है मेरे मैम के साथ, मैं इनकी स्टूडेंट रही हूँ, तो मुझे नहीं लगता कि कोई भी बच्चा अ, गलत रास्ते पे जाएगा। अगर ऐसे मैम हो, ऐसे प्रिंसिपल हो, तो सब कुछ पॉसिबल है जो चाहते हैं स्टूडेंट।
आज आपने जो बच्चों की परफॉर्मेंस देखी है, उसको देख के कैसा लगा आपको? क्या इन बच्चों की
परफॉर्मेंस देख के मुझे खुद की याद आ गई, हम भी ऐसे ही करते होते थे छोटे होते परफॉर्मेंसेस। तो इतनी एनर्जी है बच्चों में और मैं तो बिलीव ही नहीं कर सकती। अगर ऐसे बच्चे पंजाब के लेवल में हैं तो हमारा इंडिया बहुत तरक्की करेगा। So thank you so much.
ਅੱਜ ਜੀਡੀਆਰ ਪਬਲਿਕ ਸਕੂਲ ਫਗਵਾੜਾ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਹਦੇ ਵਿੱਚ ਪੰਜਾਬ ਦੇ ਫਿਲਮ ਇੰਡਸਟਰੀ ਦੀ ਇੱਕ ਹੋਣਹਾਰ ਸ਼ਖਸੀਅਤ ਮੈਡਮ ਕੈਵਲਿਨ, ਜਿ- ਜਿਹਨੇ ਕਿ ਉਹ ਸਮਾਗਮ ਵਿੱਚ ਪਹੁੰਚੇ। ਆਓ ਗੱਲਬਾਤ ਕਰਦੇ ਆ, ਉਹਨਾਂ ਨੂੰ ਕਿਹੋ ਜਿਹਾ ਲੱਗਿਆ ਇਹ ਸਮਾਗਮ? ਹਾਂਜੀ ਮੈਮ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਜੀਡੀਆਰ ਪਬਲਿਕ ਸਕੂਲ ਵਿੱਚ ਆ ਕੇ ਮੈਂ ਬਹੁਤ ਬਹੁਤ ਖੁਸ਼ ਹਾਂ। ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਕੀ ਬੋਲਾਂ ਨਾ ਇੱਥੇ ਆ ਕੇ, ਲਾਈਕ ਸਪੀਚਲੈਸ ਹੋ ਗਈ ਟੋਟਲੀ। ਮੈਨੂੰ ਇੰਨਾ ਪਿਆਰ, ਇੰਨੀ ਮੁਹੱਬਤ ਇੱਥੋਂ ਮਿਲੀ ਆ ਕਿ ਰੱਬ ਕਰੇ ਦਿਨ ਦੁਗਣੀ ਔਰ ਚੌਗਣੀ ਮਿਹਨਤ ਕਰਨ, ਹੋਰ ਵੀ ਜ਼ਿਆਦਾ ਇੱਥੇ ਸਕੂਲ ਨੂੰ ਭਾਗ ਲੱਗਣ। ਤੇ ਮੈਮ ਵੀ ਬਹੁਤ ਜ਼ਿਆਦਾ ਨਾਈਸ ਨੇ, ਹਨਾ, ਤੇ ਇਹਨਾਂ ਨੇ ਵੀ ਬਹੁਤ ਸਾਰਾ ਪਿਆਰ ਦਿੱਤਾ ਮੈਨੂੰ। ਤੇ ਸਾਡੀ ਆਉਣ ਵਾਲੀ ਮੂਵੀ ਤੇ ਵੱਡਾ ਘਰ, ਤੇ ਉਹਦੇ ਲਈ ਵੀ ਮੈਂ ਤੁਹਾਨੂੰ ਦੱਸਦਾ, ਵੱਡਾ ਘਰ ਆਪਾਂ ਇੱਥੇ ਆ ਕੇ ਪ੍ਰਮੋਸ਼ਨ ਕਰਾਂਗੇ। ਤੇ ਰੱਬ ਕਰੇ ਸਾਨੂੰ ਬਹੁਤ ਬਹੁਤ ਹੋਰ ਵੀ ਜ਼ਿਆਦਾ ਉਮੀਦਾਂ ਇਸ ਮੂਵੀ ਤੇ ਆ ਕੇ ਸਾਨੂੰ ਅਸੀਂ ਹੋਰ ਵੀ ਜ਼ਿਆਦਾ ਇਹਨਾਂ ਤੋਂ ਪਿਆਰ।
ਜਿਹੜੇ ਬੱਚਿਆਂ ਦੇ ਪਰਫਾਰਮੈਂਸ ਸੀਗੇ ਛੋਟੇ ਬੱਚਿਆਂ ਦੇ, ਉਹ ਕਿਸ ਤਰ੍ਹਾਂ ਦੇ ਲੱਗੇ? ਤੁਸੀਂ ਸਾਰਾ ਪ੍ਰੋਗਰਾਮ ਇੰਜੋਏ ਕੀਤਾ, ਤੁਹਾਨੂੰ ਕਿਹੋ ਜਿਹਾ ਲੱਗਿਆ ਜੀ ਪ੍ਰੋਗਰਾਮ?
ਹਾਂਜੀ। ਬਹੁਤ ਬਹੁਤ ਜ਼ਿਆਦਾ ਇੰਜੋਏ ਕੀਤਾ, ਕਿਉਂਕਿ ਮੈਂ ਬਿਲਕੁਲ ਹੀ ਐਕਸਪੈਕਟੇਸ਼ਨਸ ਤੋਂ ਬਾਹਰ ਹੈ ਕਿ ਇੰਨਾ ਜ਼ਿਆਦਾ ਬੱਚਿਆਂ ਦਾ, ਕਿਉਂਕਿ ਮੈਂ ਆਪਣੇ ਕਾਲਜ ਟਾਈਮ ਦੇ ਵਿੱਚ ਵੀ ਜਦੋਂ ਪਾਰਟਿਸਿਪੇਟ ਕਰਦੀ ਸੀ, ਮੇਰੇ ਕੋਲ ਮੈਮ ਬੈਠੇ ਸੀ, ਉਹ ਕਹਿੰਦੇ ਮੈਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ। ਸੋ ਆਪਣੇ ਬੱਚਿਆਂ ਨੂੰ ਮੈਂ ਇਹੀ ਕਹੂੰਗੀ ਕਿ ਹਮੇਸ਼ਾ ਉਤਸ਼ਾਹਿਤ ਕਰਿਆ ਕਰੋ ਪਾਰਟਿਸਿਪੇਟ ਕਰਨ, ਕਿਉਂਕਿ ਜਦੋਂ ਵੱਡੇ ਹੁੰਦੇ ਆ ਤੇ ਫਿਰ ਉਹ ਦੇਖਦੇ, ਉਹਨਾਂ ਨੂੰ ਆਪਣੇ ਪੁਰਾਣੇ ਦਿਨ ਯਾਦ ਆਉਂਦੇ ਆ। ਸੋ ਪਲੀਜ਼ ਪਲੀਜ਼ ਆਪਣੇ ਬੱਚਿਆਂ ਨੂੰ ਸਪੋਰਟ ਕਰਿਆ ਕਰੋ ਤਾਂ ਅੱਛੇ ਅੱਛੇ ਸਕੂਲਾਂ ਵਿੱਚ, ਲਾਈਕ ਪਬਲਿਕ ਸਕੂਲ ਜਿਹੜਾ ਜੀਡੀਆਰ ਹੈਗਾ ਆ, ਇੱਦਾਂ ਦੇ ਸਕੂਲਾਂ ਵਿੱਚ ਬੱਚੇ ਪੜ੍ਹਨ ਤੇ ਓਬਵੀਅਸਲੀ ਉਹ ਸਾਡੇ ਦੇਸ਼ ਦਾ ਜਿਹੜਾ ਮਾਨ ਅ, ਸਨਮਾਨ ਕਰਨਗੇ ਔਰ ਨਾਮ ਰੋਸ਼ਨ ਕਰਨਗੇ।
ਤੇ ਮੈਮ, ਤੁਹਾਡਾ ਆਗਾਮੀ ਪ੍ਰੋਜੈਕਟ ਕਿਹੜਾ ਆ ਰਿਹਾ ਜੀ?
ਅ ਸਲੂਕ ਔਰ ਵੱਡਾ ਘਰ ਆ ਰਿਹਾ ਤੇ ਉਹਦੇ ਵਿੱਚ ਮੇਰੇ ਸੌਂਗਸ ਵੀ ਹੋਣਗੇ। ਤੇ ਬਸ ਸਾਨੂੰ ਬਹੁਤ ਉਮੀਦਾਂ ਉਸ ਮੂਵੀ ਤੋਂ, ਰੱਬ ਕਰੇ ਸਾਨੂੰ ਬਹੁਤ ਬਹੁਤ ਪਿਆਰ ਮਿਲੇ, ਤੁਹਾਡੀ ਮੁਹੱਬਤ ਬਸ ਨਾਲ ਰਹੀ ਤੇ ਅਸੀਂ ਦਿਨ ਦੁਗਣੀ ਹੋਰ ਵੀ ਮਿਹਨਤ ਕਰਾਂਗੇ।
ਗੁਣਾਚਾਰੀਆ ਵੱਲੋਂ ਮੋਹ ਭਰੀ, ਪਿਆਰ ਭਰੀ, ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਦਿਨ ਬੜਾ ਖੁਸ਼ੀਨੁਮਾ ਦਿਨ ਹੈ।
ਫਗਵਾੜਾ ਵਿਖੇ G D G D R boarding public school ਵੱਲੋਂ ਸਾਲਾਨਾ ਸਮਾਗਮ ਕਰਵਾਇਆ ਜਾ ਰਿਹਾ ਅੱਜ, ਤੇ ਮੈਨੂੰ ਇੱਥੇ ਇੱਕ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚਣ ਦਾ ਮੌਕਾ ਮਿਲਿਆ, ਮੈਨੂੰ ਬੜਾ ਵਧੀਆ ਲੱਗਿਆ। ਸੋ ਪ੍ਰੋਗਰਾਮ ਇੰਨਾ ਵਧੀਆ ਉਲੀਕਿਆ ਗਿਆ, ਇੰਨਾ ਵਧੀਆ ਆਰਗੇਨਾਈਜ਼ ਕੀਤਾ ਗਿਆ, ਸੋ ਦਿਲ ਉੱਠਣ ਨੂੰ ਨਹੀਂ ਕਰਦਾ ਪ੍ਰੋਗਰਾਮ ਦੇਖਦਿਆਂ ਤੇ। ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਮੁਬਾਰਕਬਾਦ, ਤੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਦੇਖਿਆ ਮੈਂ ਅੱਜ। ਸੋ ਇਹੋ ਜਿਹੇ ਪ੍ਰੋਗਰਾਮ ਜਦੋਂ ਹੁੰਦੇ ਨੇ, ਉੱਥੇ ਮਨ ਬੜਾ ਖੁਸ਼ ਹੁੰਦਾ। ਸੋ ਵਾਹਿਗੁਰੂ ਕਰੇ ਸਾਰੇ ਚੜ੍ਹਦੀ ਕਲਾ 'ਚ ਰਹਿਣ। ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ।
ਗੁਣਾ ਚੌਰੀਆ ਜੀ, ਜਿਵੇਂ ਕਿ ਇਹ ਤੁਹਾਨੂੰ, ਜਿੱਦਾਂ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ, ਗੁਣੀ ਗੁਣਾ ਚੌਰੀਆ ਦਾ ਨਾਮ ਹਰ ਇੱਕ ਬੰਦੇ ਨੂੰ ਪਤਾ ਹੈ, ਇਸੇ ਤਰ੍ਹਾਂ ਇਹ ਛੋਟੇ ਛੋਟੇ ਬੱਚੇ ਵੀ ਨੇ ਇੱਥੇ ਜਿਹੜੇ ਤੁਹਾਡੇ ਸਾਹਮਣੇ ਪਾਰਟਿਸਿਪੇਟ ਕਰ ਰਹੇ ਨੇ, ਉਹਨਾਂ ਨੂੰ ਦੇਖ ਕੇ ਕਿਹੋ ਜਿਹਾ ਮਹਿਸੂਸ ਹੋਇਆ ਕਿ ਇਹਨਾਂ ਵਿੱਚੋਂ ਵੀ ਅੱਗੇ ਗੁਣਾ ਚੌਰੀਆ ਵਰਗੇ ਹੋਰ ਕੋਈ ਕਲਾਕਾਰ ਨਿਕਲਣਗੇ?
ਅ, ਮੈਂ ਤਾਂ ਬਹੁਤ ਨਾਚੀਜ਼ ਜਿਹਾ ਜੀ, ਤੇ ਮੇਰਾ ਨਾਮ ਬਣਾਉਣ ਵਾਲੇ ਤਾਂ ਤੁਸੀਂ ਸਾਰੇ ਹੋ ਮੇਰੇ ਪੰਜਾਬੀ, ਜਿਨ੍ਹਾਂ ਨੇ ਮੇਰੇ ਗੀਤਾਂ ਨੂੰ ਇੰਨੀ ਮੁਹੱਬਤ ਦਿੱਤੀ, ਚਾਹੇ ਉਹ ਕਿਤੇ ਕੱਲੀ ਬਹਿ ਕੇ ਸੋਚੀ, ਸਾਡਿਆਂ ਪਰਾਂ ਤੇ ਸਿੱਖੀ ਉੱਡਣਾ, ਜਿੰਦੇ ਨੀ ਜਿੰਦੇ ਵਰਗੇ ਅਨੇਕਾਂ ਗੀਤਾਂ ਨੂੰ ਜਿਹੜੀ ਇੰਨੀ ਮੁਹੱਬਤ ਦਿੱਤੀ, ਉਹਦੇ ਲਈ ਮੇਰਾ ਤਾਂ ਰੋਮ ਰੋਮ ਪੰਜਾਬੀਆਂ ਦਾ ਕਰਜ਼ਾਈ ਹੈ, ਜਿਨ੍ਹਾਂ ਨੇ ਮੈਨੂੰ ਜਸਵੀਰ ਸਿੰਘ ਰਾਏ ਤੋਂ ਜਸਵੀਰ ਗੁਣਾਚੌਰੀਆ ਬਣਾਇਆ। ਬਾਕੀ ਇਹ ਕਿਸਮਤ ਦਾ ਪਤਾ ਨਹੀਂ, ਕੋਈ ਇਦਾਂ ਹੀ ਉਤਸ਼ਾਹ ਮਿਲਦਾ। ਬੱਚੇ ਜਿਹੜੇ ਛੋਟੇ ਛੋਟੇ ਕਿੰਨਾ ਵਧੀਆ ਪਰਫਾਰਮ ਕਰ ਰਹੇ ਨੇ। ਸੋ ਇਹਨਾਂ ਦੇ ਵਿੱਚੋਂ ਬੱਚਿਆਂ ਨੇ ਦੇਖੋ, ਕੋਈ ਕਿਸੇ ਫੀਲਡ ਦੇ ਵਿੱਚ ਕਾਮਯਾਬੀ ਹਾਸਲ ਕਰੂਗਾ, ਕੋਈ ਕਿਸੇ 'ਚ ਕਰੂਗਾ, ਕੋਈ ਕਿਸੇ 'ਚ ਕਰੂਗਾ, ਕਿਉਂਕਿ ਬਹੁਤ ਉਤਸ਼ਾਹ ਹੈ। ਜਦੋਂ ਆਪਾਂ ਮਿਹਨਤ ਕਰਦੇ ਹਾਂ ਕੋਈ ਵੀ, ਉਹ ਮੰਜ਼ਿਲ ਮਿਲਦੀ ਹੀ ਮਿਲਦੀ ਹੈ।
ਹਮੇਸ਼ਾ ਪੰਜਾਬ ਦੇ ਲੋਕਾਂ ਨੂੰ ਨਹੀਂ, ਸਮੂਹ ਦੇਸ਼ ਵਾਸੀਆਂ ਨੂੰ ਗੁਣਾ ਚੌਰੀਆ ਦੀ ਕਲਮ ਦੇ ਕੁਝ ਨਵੇਂ ਪਲ ਅ, ਚਾਹੁੰਦੇ ਆ ਕਿ ਕੁਝ ਨਾ ਕੁਝ ਆਵੇ, ਕੁਝ ਨਵਾਂ ਪ੍ਰੋਜੈਕਟ ਕੋਈ ਆ ਰਿਹਾ ਹੋਵੇ।
ਆ ਮੇਰੀ ਪੰਜਾਬੀ ਫਿਲਮ ਹੁਣੇ-ਹੁਣੇ ਮਈ ਦੇ ਵਿੱਚ ਰਿਲੀਜ਼ ਹੋ ਜਾ ਰਹੀ ਹੈ ਜੀ, ਜਿਹਦਾ ਨਾਂ ਆ ਵੱਡਾ ਘਰ। ਵੱਡਾ ਘਰ, ਅ, ਮੈਂ ਸਾਰਿਆਂ ਨੂੰ ਬੜੇ ਮਾਣ ਦੇ ਨਾਲ ਦੱਸ ਰਿਹਾ ਕਿ ਵੱਡਾ ਘਰ ਜਿਹੜੀ ਫਿਲਮ ਆ, ਉਹ ਲਿਖੀ ਵੀ ਮੈਂ ਆ, ਯਾਨੀ ਕਿ ਉਹਦੀ ਕਹਾਣੀ, ਸਕਰੀਨ ਪਲੇ, ਡਾਇਲੌਗ ਤੇ ਜਿਹੜੇ ਗੀਤ ਵੀ ਉਹਦੇ 'ਚ ਉਹ ਮੇਰੇ ਲਿਖੇ ਹੋਏ ਨੇ, ਤੇ ਜਤਿੰਦਰ ਸ਼ਾਹ ਭਾਜੀ ਹੁਣਾਂ ਨੇ ਉਹਦਾ ਮਿਊਜ਼ਿਕ ਕੀਤਾ। ਤੇ ਬਸ ਮਈ ਦੇ ਵਿੱਚ ਉਹ ਜਿਹੜੇ ਗੀਤ ਬਹੁਤ ਤੁਹਾਨੂੰ ਦੇਖਣ ਨੂੰ, ਸੁਣਨ ਨੂੰ ਮਿਲਣਗੇ। ਤੇ ਨਾਲ ਹੀ ਜਿਹੜੀ ਫਿਲਮ ਵੀ ਆ, ਉਹ ਇੱਕ ਪਰਿਵਾਰਕ ਫਿਲਮ ਆ, ਜਿਹਦੇ ਵਿੱਚ ਅਹ, ਜੋਬਨਪ੍ਰੀਤ ਮੈਂਡੀ ਤੱਖਰ ਜੀ, ਸਰਦਾਰ ਸੋਹੀ ਜੀ, ਅਮਰ ਨੂਰੀ ਜੀ, ਅਹ, ਰਵਿੰਦਰ ਮੰਡ, ਭਿੰਦਾ ਔਜਲਾ ਤੇ ਨਾਲ ਉਹਨਾਂ ਦੇ ਨਵਾਂ ਚਿਹਰਾ ਕਵਰੀਨ, ਜਿਨ੍ਹਾਂ ਨੇ ਬਹੁਤ ਅੱਛਾ ਕੰਮ ਕੀਤਾ। ਸੋ ਬਹੁਤ ਅੱਛੀ ਸਟਾਰ ਕਾਸਟ, ਕਮਲਜੀਤ ਹੁਣਾਂ ਨੇ ਇਹ ਫਿਲਮ ਡਾਇਰੈਕਟ ਕੀਤੀ ਹੈ, ਤੇ ਮਈ ਦੇ ਵਿੱਚ ਇਹ ਫਿਲਮ ਜਿਹੜੀ ਆ, ਉਹ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ। ਤੇ ਉਸ ਤੋਂ ਬਾਅਦ ਇੱਕ ਫਿਲਮ ਹੋਰ ਜਿਹੜੀ ਆ, ਉਹ ਵੀ ਰੈਡੀ ਹੋ ਰਹੀ ਹੈ, ਸਲੂ। ਸੋ ਮੈਂ ਇਹੀ ਅਹ, ਮੇਰੀ ਬਹੁਤ ਜ਼ਿਆਦਾ ਵੱਡੀ ਉਮੀਦ ਆ ਕਿ ਜਿੱਦਾਂ ਮੇਰੇ ਗੀਤਾਂ ਨੂੰ ਮੁਹੱਬਤ ਦਿੱਤੀ, ਉਸੇ ਤਰ੍ਹਾਂ ਇਸ ਫਿਲਮ ਵੱਡਾ ਘਰ ਨੂੰ ਵੀ ਮੁਹੱਬਤ ਮਿਲੂਗੀ।
ਠੀਕ ਹੈ ਜੀ, ਧੰਨਵਾਦ।
ਅ, ਅੱਜ ਜੀਡੀਆਰ ਡੇ ਬੋਰਡਿੰਗ ਪਬਲਿਕ ਸਕੂਲ ਫਗਵਾੜਾ ਵੱਲੋਂ annual function, prize distribution cum cultural function organise ਕੀਤਾ ਗਿਆ, ਅ, ਜਿਹਦੇ ਵਿੱਚ ਕਿ ਬਹੁਤ ਸਾਰੀਆਂ ਅ, ਮਸ਼ਹੂਰ ਹਸਤੀਆਂ ਸ਼ਾਮਿਲ ਹੋਈਆਂ, ਜਿਨ੍ਹਾਂ ਵਿੱਚੋਂ ਅ, ਸਰਦਾਰ ਜਸਬੀਰ ਸਿੰਘ ਗੁਨਾਚੌਰੀਆ ਜੀ, ਜੋ ਕਿ ਬਹੁਤ ਪ੍ਰਸਿੱਧ ਰਾਈਟਰ, ਪ੍ਰੋਡਿਊਸਰ ਬਹੁਤ ਸਾਰੀਆਂ ਮੂਵੀਜ਼ ਉਹਨਾਂ ਨੇ ਪ੍ਰੋਡਿਊਸ ਕੀਤੀਆਂ ਨੇ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਸੀ। ਤੇ ਨਾਲ ਹੀ ਉਹਨਾਂ ਦੇ ਨਾਲ ਐਕਟਰੈਸ ਕੈਵਲਿਨ, ਉਹ ਵੀ ਅ, ਅੱਜ ਦੇ ਫੰਕਸ਼ਨ ਵਿੱਚ ਹਾਜ਼ਰ ਰਹੇ ਤੇ ਮੈਡਮ ਸੌਦੀ, ਮੈਡਮ ਅਨੀਤਾ ਸੋਮ ਪ੍ਰਕਾਸ਼ ਕੈਂਥ ਜੀ, ਮੈਡਮ ਪ੍ਰੀਤੀ ਸ਼ਰਮਾ ਜੀ, ਅ, ਮੈਡਮ ਰਜਨੀ ਬਾਲਾ ਜੀ ਅ, ਤੇ ਕੋਨਿਕਾ ਸਾਈ, ਜੋ ਕਿ ਮਿਸ ਇੰਡੀਆ ਦੋ ਹਜ਼ਾਰ ਇੱਕੀ ਅ, ਵਿੱਚ ਰਹੇ ਨੇ, ਉਹ ਸਾਰੇ ਅੱਜ ਸਾਡੇ ਸਕੂਲ ਦੇ ਐਨੂਅਲ ਫੰਕਸ਼ਨ ਵਿੱਚ ਹਾਜ਼ਰ ਸੀ। ਅ, ਉਹਨਾਂ ਨੇ ਆਪਣੀ ਅ, ਹਾਜ਼ਰੀ ਦੇ ਨਾਲ ਸਕੂਲ ਦੇ ਫੰਕਸ਼ਨ ਨੂੰ ਚਾਰ ਚੰਨ ਲਗਾਏ। ਬੱਚਿਆਂ ਨੇ ਫੰਕਸ਼ਨ ਦੇ ਵਿੱਚ ਬਹੁਤ ਸਾਰੀਆਂ ਵਧੀਆ ਪੇਸ਼ਕਾਰੀਆਂ ਦਿੱਤੀਆਂ, ਜਿਹਦੇ ਵਿੱਚ ਗਿੱਧਾ, ਭੰਗੜਾ ਅ, ਖਾਸ ਕਰ ਅ, ਮੁੱਖ ਆਕਰਸ਼ਣ ਦਾ ਕੇਂਦਰ ਰਹੇ। ਤੇ ਮੈਂ ਸਾਰੇ ਹੀ ਬੱਚਿਆਂ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਅ, ਕੀਤੀ, ਬਹੁਤ ਅੱਛੀਆਂ ਪਰਫਾਰਮੈਂਸਸ ਦਿੱਤੀਆਂ, ਮੇਰੇ ਸਟਾਫ ਮੈਂਬਰਸ ਦਾ, ਮੇਰੀ ਮੈਨੇਜਮੈਂਟ ਦਾ ਤੇ ਸਾਰੇ ਅੱਜ ਦੇ ਆਏ ਹੋਏ ਮੁੱਖ ਮਹਿਮਾਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਤੇ ਜਿਹੜੇ ਬੱਚਿਆਂ ਦੇ ਪੇਰੈਂਟਸ, ਉਹਨਾਂ ਦਾ ਵੀ ਸਪੈਸ਼ਲ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਸਪੋਰਟ ਕੀਤਾ ਤੇ ਇਸ ਫੰਕਸ਼ਨ ਨੂੰ ਸਕਸੈਸਫੁਲ ਬਣਾਉਣ ਦੇ ਲਈ ਸਾਡਾ ਸਾਥ ਦਿੱਤਾ ਤੇ।